ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰਿ ਨਾਮ ਦ੍ਰਿੜਾਇਆ, ਬਿਨ ਨਾਮਹਿ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲ ਜਨਮ ਸਨਾਥਾ। ਮੋਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਤਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਤਿਉ ਚਾਲਹਿ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਸਾਰੀ ਸੁਸਾਇਟੀ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਮਿਲ ਕੇ ਜੋ ਸਾਲਾਨਾ ਸਮਾਗਮ ਕੀਤੇ ਜਾਂਦੇ ਹਨ, ਉਹਨਾਂ ਵਿੱਚ ਹਾਜ਼ਰੀਆਂ ਭਰ ਕੇ ਆਪ ਜੀ ਤਕਰੀਬਨ ਸਾਢੇ ਨੌ ਵਜੇ ਤੋਂ ਪਾਠ ਆਰੰਭ ਹੋਇਆ ਸੀ, ਇਹਦਾ ਆਨੰਦ ਆਪ ਪ੍ਰਾਪਤ ਕਰ ਰਹੇ ਹੋ। ਬੜੀ ਇਕਾਗਰਤਾ ਦੇ ਨਾਲ ਆਪ ਜੀ ਨੇ ਬਾਣੀ ਦਾ ਜਾਪ ਕੀਤਾ, ਕੀਰਤਨ ਸਰਵਣ ਕੀਤਾ ਹੈ। ਸਤਿਗੁਰਾਂ ਨੇ ਪਾਵਨ ਹੁਕਮ ਬਖਸ਼ਿਸ਼ ਕੀਤਾ ਹੈ ਚੌਥੇ ਪਾਤਸ਼ਾਹ ਨੇ ਵੀ ਜਦੋਂ ਤੂੰ ਕੋਈ ਵੀ ਕਾਰਜ ਕਰਨਾ, ਕਿਉਂਕਿ ਅਸੀਂ ਅੱਜ ਗੁਰੂ ਨਾਲ ਜਿਹੜੇ ਜੁੜੇ ਆ ਨਾ, ਆਪਣੇ ਆਪਣੇ ਮਕਸਦਾਂ ਕਰਕੇ ਜੁੜੇ ਆ ਵੀ ਸਾਡੀਆਂ ਇਹ ਲੋੜਾਂ ਪੂਰੀਆਂ ਹੋਣ। ਸ਼ਰਧਾ ਭਾਵਨਾ ਘੱਟ, ਪਿਆਰ ਘੱਟ, ਤੇ ਲੋੜਾਂ ਕਰਕੇ ਅਸੀਂ ਜ਼ਿਆਦਾ ਜਪ ਰਹੇ ਹਾਂ। ਤੇ ਸਤਿਗੁਰੂ ਬਾਣੀ 'ਚ ਕਹਿੰਦੇ ਨੇ ਜਪਣਾ ਚਾਹੀਦਾ ਆਤਮਿਕ ਜੀਵਨ ਦੀ ਪ੍ਰਾਪਤੀ ਲਈ ਵੀ, ਆਪਣੀਆਂ ਲੋੜਾਂ ਵਾਸਤੇ ਵੀ ਤੂੰ ਜਪ। ਤਰੀਕਾ ਦੱਸਿਆ ਹੁਕਮਨਾਮੇ ਵਿੱਚ, ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਅਰਥਾ ਹਰ ਕਾਰਜ ਵਾਸਤੇ। ਅਸੀਂ ਜਪਦੇ ਜ਼ਰੂਰ ਹਾਂ ਆਪਣੇ ਕਾਰਜਾਂ ਲਈ, ਪਰ ਇੱਕ ਥਾਂ ਤੇ ਟੇਕ ਨਹੀਂ ਬਣਾਉਂਦੇ। ਪ੍ਰੇਮਾ ਕੋਹੜੀ ਕਹਿੰਦਾ, ਦਾਤਾ ਵੀ ਮੈਂ ਤੇ ਤੇਰੇ ਦਰ ਤੇ ਆ ਗਿਆ। ਸਿੱਖਾਂ ਕੇ ਗੁਰੂ ਸਾਹਿਬ ਤੇ ਦਰਸ਼ਨ ਹੀ ਨਹੀਂ ਦਿੰਦੇ। ਉਹਨਾਂ ਕਿਹਾ ਮੈਂ ਦਰ ਤੇ ਆਇਆ, ਜਾਂ ਤੇ ਮੌਤ ਦੇ ਦਿਓ ਤੇ ਜਾਂ ਮੈਨੂੰ ਕੋਹੜੀ ਨੂੰ ਠੀਕ ਕਰ ਦਿਓ, ਮੇਰਾ ਕੋਹੜ ਦਾ ਰੋਗ। ਪਰਮੇਸ਼ਰ ਨੇ ਕੀਤਾ ਜੀ, ਕਿਉਂਕਿ ਜਿਹੜਾ ਇੱਥੇ ਆ ਜਾਂਦਾ ਨਾ, ਉਹਦੇ ਦੁੱਖਾਂ ਨੂੰ ਗੁਰੂ ਕੱਢਦਾ, ਪਰ ਸ਼ਰਧਾ ਬਣਾਉਣੀ ਪੈਂਦੀ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੇਰਾ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਦਿੱਲੀ ਵਿਖੇ ਰਸ਼ੀਦ ਮਾਰਕੀਟ ਦੇ ਵਿੱਚ ਗੁਰਬਾਣੀ ਪ੍ਰਚਾਰ ਸੁਸਾਇਟੀ ਦਾ ਇੱਕ ਮੈਂਬਰ ਹੈ, ਉਹਦੇ ਹੱਥਾਂ 'ਤੇ ਗੰਢਾਂ ਸਨ। ਉਹ ਤਰਕ ਬੜਾ ਕਰਦਾ ਸੀ, ਪੜ੍ਹਿਆ ਲਿਖਿਆ ਬਹੁਤ। ਉਹਦੀ ਮਾਤਾ ਨੇ ਕਹਿਣਾ ਵੀ ਬੰਗਲਾ ਸਾਹਿਬ ਇਸ਼ਨਾਨ ਕਰ, ਉੱਥੇ ਠੀਕ ਹੋ ਜਾਂਦੇ ਨੇ ਲੋਕ। ਸਤਿਗੁਰਾਂ ਨੇ ਇੱਕ ਬੱਚਾ ਬਣਾਇਆ ਸੀ, ਉਹਦੇ ਸਰੋਵਰ ਬਣਿਆ। ਉਹ ਕਹਿੰਦਾ ਮੈਂ ਆਪਣੀ ਮਾਤਾ ਨੂੰ ਹੱਸ ਦੇਣਾ ਵੀ ਐਵੇਂ ਥੋੜ੍ਹਾ ਠੀਕ ਹੋ ਜਾਵਾਂਗੇ, ਵੀ ਇਹ ਤਾਂ ਡਾਕਟਰੀ ਇਲਾਜ ਹੈ। ਕਈ ਆਪਾਂ ਵੀ ਕਹਿੰਦੇ ਹਾਂ ਵੀ ਇਹ ਡਾਕਟਰੀ ਇਲਾਜ ਤੇ ਡਾਕਟਰ 'ਤੇ ਹੋਏਗਾ ਨਾ।
ਸਤਿਗੁਰਾਂ ਆਖਿਆ ਵੀ ਨਹੀਂ, ਜਦੋਂ ਤੂੰ ਭਾਵਨਾ ਕਰਕੇ ਆਇਆ ਨਾ, ਇੱਥੇ ਕੋਹੜੀਆਂ ਦੇ ਕੋਹੜ ਕੱਟੇ ਗਏ ਨੇ ਜੀ। ਬਲੱਡ ਕੈਂਸਰ ਦਾ ਰੋਗੀ ਸੀ ਵਾਸੂ ਭਾਰਦਵਾਜ। ਆਪਾਂ ਆਖਾਂ ਹੁਣ ਡਾਕਟਰ ਤੇ ਕਹਿਣਗੇ ਵੀ ਕੈਂਸਰ ਨਹੀਂ ਬਾਣੀ ਨਾਲ ਠੀਕ ਹੁੰਦਾ। ਉਹਨੇ ਤੁਹਾਡੀਆਂ ਸਟੇਜਾਂ ਤੇ ਪਟਿਆਲੇ ਵੀ ਬੋਲ ਕੇ ਗਿਆ ਸੀ ਗਿਆਨੀ ਸੰਤ ਸਿੰਘ ਮਸਕੀਨ ਦੇ ਨਾਲ ਦੁੱਖ ਨਿਵਾਰਨ ਸਾਹਿਬ, ਵੀ ਐ ਸੰਸਾਰ ਤੇ ਵਸਣ ਵਾਲੇ ਸਿੱਖੋ ਨੇ ਸਿੱਖ ਸ਼ਬਦ ਵਰਤਿਆ ਵੀ ਤੁਹਾਡੀ ਸ਼ਰਧਾ ਕਿੱਥੇ ਗਈ, ਭਾਵਨਾ। ਮੈਂ ਤੇ ਮੰਨਦਾ ਹੀ ਨਹੀਂ ਸਾਂ ਗੁਰੂ ਗ੍ਰੰਥ ਸਾਹਿਬ ਨੂੰ। ਔਰ ਅਮਰੀਕੀ ਕੌਂਸਲ ਖਾਨੇ ਵਿੱਚ ਪੰਜ ਸਾਲਾਂ ਪੰਜ ਸਾਲ ਦਾ ਸਮਾਂ ਉਹਨੇ ਨੌਕਰੀ ਕੀਤੀ ਜੀ ਵਿਗਿਆਨਕ ਦੀ, ਖੋਜੀ ਦੀ। ਕਹਿੰਦਾ ਮੈਂ ਰੱਬ ਨੂੰ ਮੰਨਿਆ ਨਹੀਂ, ਮੈਨੂੰ ਤੇ ਤੁਹਾਡੇ ਕਿਸੇ ਸਿੱਖ ਨੇ ਮੇਰੀ ਘਰਵਾਲੀ ਨੂੰ ਆਖਿਆ ਵੀ ਇੱਕ ਥਾਂ ਰਹਿ ਗਿਆ ਜਿੱਥੋਂ ਤੂੰ ਬਚ ਸਕਣਾ, ਗੁਰੂ ਰਾਮਦਾਸ ਸਾਹਿਬ ਜੀ ਦਾ ਦਰ। ਇੱਕੋ ਅਖੰਡ ਪਾਠ ਸਾਹਿਬ ਨਾਲੋਂ ਕਹਿੰਦਾ ਮੈਂ ਠੀਕ ਹੋ ਗਿਆ। ਆਪਾਂ ਪਤਾ ਨਹੀਂ ਕਿੰਨੇ ਕਰਾਏ ਨੇ, ਕਰਾਉਂਦੇ ਕਿਵੇਂ ਆ ਜੀ? ਵੀ ਵਿਆਹ ਦਾ ਕਾਰਜ ਪਾਠ ਕਰਾ ਦਿਓ, ਮਰਗਤ ਹੋ ਗਈ ਪਾਠ ਕਰਾ ਦਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਰਤੋਂ ਨਾ ਕਰੋ ਜੇ ਬਚਣਾ ਤੇ। ਸਤਿਗੁਰਾਂ ਆਖਿਆ ਹਰ ਕੰਮ ਲਈ ਜਪਿਆ ਕਰ, ਇਹ ਨਹੀਂ ਵੀ ਲੋੜ ਪੈਣ ਤੇ ਜਪ ਲਿਆ। ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ, ਇਹੋ ਜਿਹਾ ਤੇ ਰੋਜ਼ ਸਿਮਰਨਾ। ਅਮਰਾਪੁਰ ਵਾਸਾ ਕਰੋ ਹਰ ਗਿਆ ਬਹੋਰੈ ਮਿੱਤ। ਕੰਮ ਵਾਸਤੇ ਤੇ ਸਾਰੇ ਜਪਨੇ ਆ ਜੀ, ਚੌਪਈ ਸਾਹਿਬ ਦਾ ਚਲੀਆ ਕਰ ਲਓ, ਸੁਖਮਨੀ ਸਾਹਿਬ ਜੀ ਦਾ ਚਲੀਆ ਕਰੋ, ਨਹੀਂ, ਗੁਰਬਾਣੀ 'ਚ ਬੱਧੇ ਚੱਟੀ ਨੂੰ ਤੇ ਕਿਤੇ ਵੀ ਥਾਂ ਨਹੀਂ। ਉਹ ਕਹਿੰਦਾ ਵੀ ਇੰਨੀ ਸ਼ਰਧਾ ਬਣਾਓ ਤੁਹਾਡੇ ਸਾਰੇ ਦੁੱਖ ਸਤਿਗੁਰੂ ਰਾਮਦਾਸ ਸਾਹਿਬ ਜੀ ਕੱਟਦੇ ਨੇ। ਮੇਰੇ ਡਾਕਟਰ ਹੈਰਾਨ ਸਨ, ਮੈਂ ਵਿਗਿਆਨੀ ਸਾਂ, ਵਿਗਿਆਨੀ ਬਹੁਤ ਘੱਟ ਮੰਨਦੇ ਨੇ ਜੀ। ਤਰਕਸ਼ੀਲ ਸੁਸਾਇਟੀਆਂ ਬੜੀਆਂ ਨੇ ਵੀ ਨਹੀਂ ਰੱਬ ਤੇ ਹੈ ਹੀ ਨਹੀਂ। ਉਹਨਾਂ ਕਿਹਾ ਹੈ। ਕਹਿੰਦਾ ਮੇਰੀ ਮਾਂ ਨੂੰ ਮੈਂ ਹੱਸ ਦੇਣਾ ਵੀ ਮੈਂ ਪੜ੍ਹਿਆ ਜ਼ਿਆਦਾ ਸਾਂ, ਫਿਰ ਮੇਰੀ ਪੜ੍ਹਾਈ ਵੀ ਵਿਗਿਆਨ ਦੀ ਸੀ। ਉਹਨੇ ਆਖਿਆ ਪੁੱਤਰ ਮੇਰੇ ਆਖੇ ਲੱਗ ਜਾ, ਇਹ ਪੰਜ ਐਤਵਾਰ ਕਰ ਲੈ। ਤੇ ਉਹ ਕਹਿੰਦਾ ਪੰਜ ਲੋੜ ਹੀ ਨਹੀਂ ਸੀ ਪਈ, ਦੂਜੇ 'ਚ ਮੇਰੀਆਂ ਹੱਥਾਂ ਦੀਆਂ ਗੰਢਾਂ ਸਮਾਪਤ ਹੋ ਗਈਆਂ। ਅਜੇ ਵੀ ਉਹ ਜਿਉਂਦਾ ਸਿੱਖ। ਉਹ ਕਹਿੰਦਾ ਦੂਜੇ 'ਚ ਬੰਗਲਾ ਸਾਹਿਬ ਦੇ ਸਰੋਵਰ ਵਿੱਚ ਇੰਨੀ ਬਖਸ਼ਿਸ਼ ਹੈ। ਇੱਕ ਬੱਚੇ ਨੂੰ ਕੋਹੜ ਹੋਇਆ ਸੀ ਟੈਗੋਰ ਗਾਰਡਨ, ਕੋਹੜ ਠੀਕ ਹੋਇਆ ਜੀ ਉਸ ਬੱਚੇ 'ਚ ਇਸ਼ਨਾਨ ਕੀਤਿਆਂ। ਇਹ ਗੁਰੂ ਕਿਰਪਾ ਕਰਦਾ ਹੈ। ਤੇ ਸਤਿਗੁਰਾਂ ਆਖਿਆ ਤੂੰ ਨਾਮ ਜਪਦਾ ਨਹੀਂ, ਜੇ ਤੂੰ ਬਚਣਾ ਹੈ ਫਿਰ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਅਵਰ ਕਾਜ ਤੇਰੇ ਕੇ ਰੋਜ਼ ਪੜ੍ਹਦੇ ਨੇ ਸੋਦਰ ਕਰਨ ਵਾਲੇ, ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਰੋਟੀ ਰੋਜ਼ ਖਾਣਾ, ਤਿੰਨ ਵਕਤ ਖਾਣਾ, ਇਸੇ ਤਰ੍ਹਾਂ ਨਾਮ ਦਾ ਭੋਜਨ ਵੀ ਸਾਨੂੰ ਹਰ ਸਮੇਂ ਹਰ ਰੋਜ਼ ਖਾਣਾ ਪਏਗਾ, ਤਾਂ ਸਾਡੀ ਜ਼ਿੰਦਗੀ ਦਾ ਬਚਾਅ ਹੋਣਾ ਹੈ। ਸਤਿਗੁਰਾਂ ਇਹ ਸ਼ਲੋਕ ਵਿੱਚ ਆਖਿਆ, ਮੁੰਦਾਵਣੀ ਦੇ ਵਿੱਚ ਆਖਿਆ, ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਨਾਲ ਅੱਗੇ ਸ਼ਰਤ ਰੱਖੀ ਜੀ, ਇਹ ਵਸਤ ਤਜੀ ਨਾ ਜਾਈ ਨਿਤ ਨਿਤ ਰੱਖ ਉਰ ਧਾਰੋ। ਇਹ ਨਹੀਂ ਵੀ ਅੱਜ ਮੱਥਾ ਟੇਕ ਲਿਆ ਸਾਲ ਮੱਥਾ ਹੀ ਨਹੀਂ ਟੇਕਣਾ, ਰੋਜ਼ਾਨਾ ਗੁਰੂ ਕੋਲ ਆ, ਜੇ ਗੁਰੂ ਤੋਂ ਕੰਮ ਲੈਣਾ ਤੇ। ਬਾਹਰੋਂ ਸੀਸ ਝੁਕਾਇਆ ਕੁਝ ਨਹੀਂ ਬਣਦਾ, ਸੀਸ ਨਵਾਇਆ ਕਿਆ ਥੀਐ ਜਾਂ ਹਿਰਦੇ ਕਸੁੱਧੇ ਜਾਏ। ਨਾਮ ਜਪਣਾ ਪੈਣਾ, ਸੇਵਾ ਕਰਨੀ ਪੈਣੀ ਹੈ, ਸਿਮਰਨ ਕਰਨਾ ਪੈਣਾ।
ਇਸ ਸੋਸਾਇਟੀ ਦੀਆਂ ਬੀਬੀਆਂ ਦਾ ਇਸ ਪਾਵਨ ਸਥਾਨ ਤੇ ਵੱਡਾ ਯੋਗਦਾਨ ਹੈ। ਇਹਨੂੰ ਬਣਾਉਣ ਵਿੱਚ ਵੀ ਹੁਣ ਵੀ ਹਰ ਸੇਵਾ ਇਹਨਾਂ ਵੱਲੋਂ ਨਿਭਾਈ ਜਾਂਦੀ ਹੈ। ਬਹੁਤ ਜ਼ਿਆਦੀਆਂ ਸੇਵਾਵਾਂ ਇਹ ਆਪ ਕਰਦੇ ਨੇ। ਭੈਣ ਜੀ ਇੰਦਰਜੀਤ ਕੌਰ ਜੀ ਜਦੋਂ ਵੀ ਕੋਈ ਗੁਰੂ ਘਰ ਦਾ ਕਾਰਜ ਹੁੰਦਾ ਹੈ, ਉਹ ਧੰਨ ਕਰਕੇ, ਮਨ ਕਰਕੇ, ਸਾਰੀਆਂ ਸੰਗਤਾਂ ਤੋਂ ਇਕੱਤਰ ਕਰਕੇ ਆਪ ਸੇਵਾ ਵਿੱਚ ਹਿੱਸਾ ਪਾਉਂਦੇ ਹਨ। ਭੈਣ ਜੀ ਅਮਰਜੀਤ ਕੌਰ ਆਏ ਹਨ, ਮੈਂ ਆਪ ਅਰਦਾਸ ਕੀਤੀ, ਉਹਨਾਂ ਮੈਨੂੰ ਕਿਹਾ ਵੀ ਨਹੀਂ ਸੀ ਤਾਂ ਵੀ ਅਰਦਾਸ ਕੀਤੀ। ਕਾਰਨ ਸੀ ਵੀ ਮੈਂ ਇਹਨਾਂ ਬਾਰੇ ਸੁਣਿਆ ਵੀ ਬਹੁਤ ਜ਼ਿਆਦੀਆਂ ਸੇਵਾਵਾਂ ਇਹਨਾਂ ਨੇ ਇਸ ਪਾਵਨ ਸਥਾਨ 'ਤੇ ਆਪ ਆਗੂ ਬਣ ਕੇ ਕਰਵਾਈਆਂ ਹਨ। ਸੰਗਤਾਂ ਨੂੰ ਬੇਨਤੀ ਹੈ ਜੇ ਨਾ ਜਾਣ, ਆਪਾਂ ਇਹਨਾਂ ਵਾਸਤੇ ਪੰਜ ਮੂਲ ਮੰਤਰ ਦੇ ਪਾਠ ਕਰਨੇ ਹਨ। ਉਸ ਤੋਂ ਬਾਅਦ ਗੁਰੂ ਕਾ ਲੰਗਰ ਤਿਆਰ ਹੈ, ਆਪ ਜੀ ਨੇ ਛਕ ਕੇ ਜਾਣਾ ਹੈ। ਸਾਰੀਆਂ ਸੰਗਤਾਂ ਦਾ ਸੁਸਾਇਟੀ ਵੱਲੋਂ ਧੰਨਵਾਦ। ਉੱਚੀ ਆਵਾਜ਼ ਵਿੱਚ ਪਾਠ ਕਰਿਓ, ਉਂਝ ਆਪਣੀ ਆਵਾਜ਼ ਆ ਜਾਂਦੀ, ਪਾਠ ਵੇਲੇ ਨਹੀਂ ਆਉਂਦੀ। ਉਹਨਾਂ ਲਈ ਸੰਗਤ ਅਰਦਾਸ ਕਰੇ ਸਤਿਗੁਰੂ ਇਹਨਾਂ ਨੂੰ ਨਾਲ ਹੀ ਮਾਤਾ ਜੋਗਿੰਦਰ ਕੌਰ ਜੀ ਨੂੰ ਦੇਹ ਅਰੋਗਤਾ ਦੇ ਕੇ ਆਪਣੇ ਸਥਾਨਾਂ ਦੀ ਸੇਵਾ ਕਰਾਉਣ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਸੋ ਸਾਰੀਆਂ ਸੰਗਤਾਂ ਨੇ ਅਰਦਾਸ ਕਰਨੀ। ਮੇਰੀ ਆਪਣੀ ਲਾਲਸਾ ਸੀ ਵੀ ਅੱਜ ਮੈਂ ਬਾਣੀ ਦਾ ਜਾਪ ਚੱਲਦਿਆਂ ਮਾਤਾ ਜੀ ਨੂੰ ਮਿਲ ਕੇ ਆਉਣਾ ਹੈ। ਮੈਂ ਵੇਖਿਆ ਜਦੋਂ ਆਇਆ, ਪਾਠ ਦਾ ਬਾਹਰ ਸਮਾਪਤੀ ਸੀ ਜਤਿੰਦਰ ਸਿੰਘ ਕਥੂਰੀਆ ਦੀ ਸਾਲਾਨਾ ਯਾਦ ਵਿੱਚ, ਉਦੋਂ ਮਾਤਾ ਜੀ ਨੂੰ ਉੱਪਰ ਮੱਥਾ ਟਿਕਾਉਣ ਲਈ ਵੀਰ ਜੀ ਲੈ ਕੇ ਆ ਰਹੇ ਸੀ। ਉਹਨਾਂ ਨੇ ਸਤਿਗੁਰੂ ਇਸੇ ਤਰ੍ਹਾਂ ਸਾਡੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ। ਸੰਗਤ ਦੇ ਵਿੱਚ ਗੁਰੂ ਆਪ ਵਸਦਾ ਹੈ। ਦਿਲੋਂ ਅਰਦਾਸ ਕਰਨੀ, ਸਤਿਗੁਰੂ ਆਪ ਮਾਤਾ ਅਮਰਜੀਤ ਕੌਰ ਜੀ ਨੂੰ ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।